ਦਾ ਟਰੱਕ ਭਰ ਕੇ ਨੀ ਅੱਧੀ ਰਾਣੀਆਂ ਖੱਲੀ ਖੁੰਦੀ, ਅੱਧੀਆਂ ਜਾਣਗੀਆਂ ਲੜ ਕੇ ਨੀ ਬੋਲੀ ਪਾ ਕੁੜ ਕੇ, ਮੇਰੇ ਸਾਹਮਣੇ ਖੜ ਕੇ ਬੋਲੀ ਪਾ ਕੁੜ ਕੇ,
ਮੇਰੇ ਸਾਹਮਣੇ ਖੜ ਕੇ ਬੋਲੀ ਪਾ ਕੁੜੀਏ।
ਮੇਰੀ ਤੇ ਗੁਰਮੀਤ ਬਾ ਕੇ ਕੱਪੜਾ ਲੈਣ ਨਾਲ ਸੀ ਉਹਦੀ ਭਰਜਾਈ ਤੇ ਭਰਾ। ਹਾਂ, ਨਾਨਕੇ ਸਾਡੇ ਨਿੱਕਰ ਕਿਉਂ ਚੱਕੀ? ਲੀੜਾ ਲਈ ਗਏ, ਲੀੜਾ ਲਈ ਗਏ। ਗੁਰਮੀਤ।
ਹਾਂ ਫਿਰ।
ਗੁਰਮੀਤ ਦਾ ਭਰਾ।
ਅੱਛਾ।
ਉਹਦੀ ਭਰਜਾਈ ਕਰੇ ਕਰੇ ਨਹੀਂ ਨਹੀਂ, ਹਾਂ, ਉਹਦਾ ਵੱਡਾ ਸਾਰਾ ਪਰਿਵਾਰ ਆ।
ਅੱਛਾ।
ਲੈਣ ਦੇਣ ਬਹੁਤ।
ਹਾਂ ਹਾਂ।
ਕਹਿੰਦਾ ਚੱਲ ਚੱਲ, ਉਹ ਭਰਜਾਈ ਜਾਵੇ ਭਰਾ ਗੁਰਮੀਤ ਦਾ। ਉਹ ਕਹਿੰਦੀ ਤੂੰ ਦਿਲ ਰੱਖ, ਭਰਵਾਏ ਨਹੀਂ ਕੁਛ ਬਣਦਾ, ਨਾਨਕ ਥੱਕ ਭਰਨੇ ਆ।
ਸਾਰਿਆਂ ਨੂੰ ਵਧੀਆ ਲੈਂਦੇ।
ਹਾਂ, ਕੋਈ ਉਨੀ ਖਾਲੀ ਗੱਲ ਨਹੀਂ। ਹਾਂ,
ਸਾਨੂੰ ਲੈਂਦੀ ਕੱਛ ਦੇਖੋ ਨਾਨਕਿਆਂ ਦਾ,
ਨਾਨਕਿਆਂ ਦੀ ਸ਼ੱਕ,
ਦੇਖੋ ਨਾਨਕਿਆਂ ਦੀ ਸ਼ੱਕ, ਦੇਖੋ ਨਾਨਕਿਆਂ ਦੀ ਸ਼ੱਕ, ਦੇਖੋ ਨਾਨਕਿਆਂ ਦੀ ਸ਼ੱਕ, ਦੇਖੋ ਨਾਨਕਿਆਂ ਦੀ ਸ਼ੱਕ, ਦੇਖੋ ਨਾਨਕਿਆਂ ਦੀ ਸ਼ੱਕ, ਦੇਖੋ ਨਾਨਕਿਆਂ ਦੀ ਸ਼ੱਕ, ਦੇਖੋ ਨਾਨਕਿਆਂ ਦੀ ਸ਼ੱਕ।
ਚੀਰ ਚੀਰਦਾ ਵੇਖੀ ਅੰਬੀਆਂ ਦੇ ਬੂਰ ਵੇ ਨਾ ਮਾਰ ਵੈਰੀਆ ਪੇਕੇ
ਦੂਰ ਵੇ ਨਾ ਮਾਰ ਵੈਰੀਆ ਪੇਕੇ ਤੱਤੜੀ ਦੇ ਦੂਰ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ।
ਬਲ ਦੰਦ ਚੱਲ
ਵੇ ਆਉਣੀ ਜਾਣੀ ਛੱਡਤੀ ਵੀਰ ਨੂੰ, ਕੀ ਮਨ ਵਸ ਗਈ ਤੇਰੇ ਵੇ ਵੀਰਾਂ ਬਾਜਣਾ ਸੌ ਦੀਆਂ ਸੱਕਾਂ ਪੁੱਤਾਂ ਬਾਝ ਹਨੇਰੇ, ਅਰਜ਼ਾਂ ਮੈਂ ਕਰਦੀ ਆ ਵੀਰਾ ਘਰ ਮੇਰੇ।
ਆ ਫੜੀ।
ਵਿੱਚ ਕਲਲੇ ਦਾ ਡੋਰਾ ਵੇ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ
ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, ਨੱਚੀਏ ਨੂੰ ਸੱਸ ਨੱਚੀਏ,
ਇੱਧਰ ਨੂੰ ਹੋ ਜਾ। ਨੱਚੀਏ ਨੂੰ ਸੱਸ ਨੱਚੀਏ, ਨੂੰ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, ਆ ਨੀ ਸੁਨੱਖੀਏ।
ਦੋਨੇ ਨੇ ਗਏ ਆ ਗਿਆ ਵਿੱਚ ਬੁੱਢੜੀ
ਖੇਡੇ, ਕਾਲੀ ਜੁਗ ਆ ਗਿਆ ਵਿੱਚ ਬੁੱਢੜੀ ਖੇਡੇ। ਬੁੜੀਏ ਸੁੱਖ ਵੱਖਰਾ ਤੇਰੇ ਫੇਰ ਜਵਾਨੀ
ਗੱਲ ਮੈਨੂੰ ਇੱਕ ਦੱਸ ਨੀ ਮੇਲਣੇ, ਦੋ ਦਹਿਆਂ ਦੇ ਵੀਹ ਨੀ ਮੇਲਣੇ, ਦੇਣਾ ਤੇਰਾ ਅਸੀਂ ਕੀ ਨੀ ਮੇਲਣੇ। ਤਿੰਨ ਦਹਿਆਂ ਦੇ, ਉਹ ਤਿੰਨ ਦਹਿਆਂ ਦੇ ਤੀਹ ਨੀ ਮੇਲਣੇ, ਚੱਕੀ ਯਾਰਾਂ ਦੀ ਪੀਣੀ ਮੇਲਣੇ। ਚਾਰ ਦਹਿਆਂ ਦੇ, ਉਹ ਚਾਰ ਦਹਿਆਂ ਦੇ ਚਾਲੀ ਮੇਲਣੇ, ਤੈਨੂੰ ਬਣਾ ਲਾ ਸਾਲੀ ਮੇਲਣੇ। ਪੰਜ ਦਹਿਆਂ ਦੇ, ਉਹ ਪੰਜ ਦਹਿਆਂ ਦੇ ਪੰਜਾਹ ਨੀ ਮੇਲਣੇ, ਗੱਲ ਸੁਣ ਕੇ ਸਾਡੀ ਜਾਣੀ ਮੇਲਣੇ। ਛੇ ਦਹਿਆਂ ਦੇ, ਉਹ ਛੇ ਦਹਿਆਂ ਦੇ ਸੱਠ ਨੀ ਮੇਲਣੇ, ਬੋਲੀਆਂ ਤੇ ਹੋ ਗਿਆ ਇਕੱਠ ਨੀ ਮੇਲਣੇ। ਸੱਤ ਦਹਿਆਂ ਦੇ, ਉਹ ਸੱਤ ਦਹਿਆਂ ਦੇ ਸੱਤਰ ਮੇਲਣੇ, ਖਾ ਕੇ ਖੰਡ ਘਿਓ, ਹੋ ਖਾ ਕੇ ਖੰਡ ਘਿਓ ਸ਼ੱਕਰ ਮੇਲਣੇ। ਅੱਠ ਦਹਿਆਂ ਦੇ, ਉਹ ਅੱਠ ਦਹਿਆਂ ਦੇ ਅੱਸੀ ਮੇਲਣੇ, ਗੱਲ ਨਾ ਕਿਸੇ ਨੂੰ ਦੱਸੀ ਮੇਲਣੇ। ਭੇਦ ਬਣਾ ਕੇ, ਉਹ ਭੇਦ ਬਣਾ ਕੇ ਰੱਖੀ ਮੇਲਣੇ। ਨੌ ਦਹਿਆਂ ਦੇ, ਹੋ ਨੌ ਦਹਿਆਂ ਦੇ ਨੱਬੇ ਮੇਲਣੇ, ਦੇਖਣਾ ਖੱਬੇ ਸੱਜੇ ਮੇਲਣੇ। ਅਣਮੋਲ ਹੋਣੀ ਤੇਰੇ, ਉਹ ਅਣਮੋਲ ਹੋਣੀ ਤੇਰੇ ਅੱਗੇ ਮੇਲਣੇ। ਦਾਹਮ ਦਾਹੀ, ਹੋ ਦਾਹਮ ਦਾਹੀ ਸੌਣੀ ਮੇਲਣੇ, ਬੋਲੀਆਂ 'ਚ ਅਸੀਂ ਤੇਰੇ, ਹੋ ਬੋਲੀਆਂ 'ਚ ਅਸੀਂ ਤੇਰੇ ਪਿਉਣੀ ਮੇਲਣੇ। ਅਨਮੋਲ ਸਿੰਘਾ ਹੁਣ, ਅਨਮੋਲ ਸਿੰਘਾ ਹੁਣ ਬੋਲੀ ਤੋੜਦੇ, ਲਾ ਦੇ ਕਿਉਂ ਨੂੰ ਡੋਡੀ, ਉਹ ਮੜਕ ਬਥੇਰੀ ਸੀ ਕਾਲੇ ਰੰਗ ਨੇ ਟੋਪੀ, ਉਹ ਮੜਕ ਬਥੇਰੀ ਸੀ ਕਾਲੇ ਰੰਗ ਨੇ ਟੋਪੀ, ਉਹ ਮੜਕ ਬਥੇਰੀ ਸੀ ਕਾਲੇ ਰੰਗ ਨੇ ਟੋਪੀ।
ਮੜਕ ਬਥੇਰੀ ਸੀ ਕਾਲੇ ਰੰਗ ਨੇ ਟੋਪੀ।
ਉਹ ਪੰਜ ਕਾਪੀਆਂ ਪੰਜ ਛਪਾਈਏ, ਛੇਵੀਂ ਹੋਰ ਛਪਾਈਏ, ਕਹਿੰਦੇ ਵੀਰੀ ਨੂੰ ਸੋਨਾ ਲੀਕਾ ਲਿਆਈਏ, ਕਹਿੰਦੇ ਵੀਰੀ ਨੂੰ ਸੋਨਾ ਲੀਕਾ ਲਿਆਈਏ, ਕਹਿੰਦੇ ਵੀਰੀ ਨੂੰ।
ਉਹ ਪਹਿਲੀ ਵਾਰੀ ਬਾਪੂ ਮੇਰਾ ਸਕੂਲ ਦੇ ਵਿੱਚ ਆਇਆ, ਬਈ ਝੋਲੇ ਦੇ ਵਿੱਚ ਪੰਜ ਪਤਾਸੇ, ਉਹ ਝੋਲੇ ਦੇ ਵਿੱਚ ਪੰਜ ਪਤਾਸੇ, ਪੀਪਾ ਭਰ ਪੰਜੀਰੀ ਲਿਆਇਆ। ਬਈ ਜਾਂਦੀ ਵਾਰੀ ਨੋਟ ਪੰਜਾਹ ਦਾ, ਬਈ ਜਾਂਦੀ ਵਾਰੀ ਨੋਟ ਪੰਜਾਹ ਦਾ ਮੈਡਮ ਹੱਥ ਫੜਾਇਆ। ਮੈਡਮ ਨੇ ਪੁੱਛਦੀ ਤੇਰਾ ਬਾਪੂ ਫੇਰ ਨਹੀਂ ਆਇਆ, ਮੈਡਮ ਨੇ ਪੁੱਛਦੀ ਬਾਪੂ ਫੇਰ ਨਹੀਂ ਆਇਆ, ਮੈਡਮ ਨੇ ਪੁੱਛਦੀ।
ਜੇ ਕਰ ਤੋੜ ਦਿਓ ਨੀ ਇਹ ਕਰਮਾਂ ਵਾਲੇ ਸੱਜ ਨੂੰ, ਤੋੜ ਦਿਓ ਨੀ ਇਹ ਕਰਮਾਂ ਵਾਲੇ ਸੱਜ ਨੂੰ,
ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜ ਨੂੰ, ਤੋੜ ਦਿਓ।
ਆਵੀ ਨਾਨਕਾ ਜਾਵੀ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਨਾਨਕਾ, ਇਹੋ
ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ।
ਉੱਚੇ ਟਿੱਬੇ ਤੇ ਬੋਤੀ ਚੜਦੀ, ਨੀਵੇਂ ਥਾਂ ਕਰਦੀ ਲੇਡੇ, ਤੋਰ ਸ਼ਕੀਨਣ ਦੀ, ਤੂੰ ਕੀ ਜਾਣਦੀ ਭੇਡੇ ਤੋਰ ਸ਼ਕੀਨਣ ਦੀ, ਤੂੰ ਕੀ ਜਾਣਦੀ
ਭੇਡੇ ਤੋਰ ਸ਼ਕੀਨਣ ਦੀ, ਤੂੰ ਕੀ ਜਾਣਦੀ ਭੇਡੇ ਤੋਰ ਸ਼ਕੀਨਣ ਦੀ।
ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਤਾਏ ਨੇ ਪੀਤੀ ਬਾਟੇ ਨਾਲ, ਚੜ ਗਈ ਓਏ
ਚੜ੍ਹਦੇ ਨਾਲ, ਚੜ੍ਹਦੀ ਓਏ ਚੜ੍ਹਦੇ ਨਾਲ, ਚੜ੍ਹਦੀ ਓਏ ਚੜ੍ਹਦੇ ਨਾਲ, ਚੜ੍ਹਦੀ ਓਏ ਚੜ੍ਹਦੇ ਨਾਲ।
ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇਣੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇਣੀ ਮੁਟਿਆਰੇ ਲੰਮੀ ਬਾਂਹ ਕਰਕੇ।
ਕੱਲ ਦਾ ਆਇਆ ਮੇਲ ਸੁਣੀ ਦਾ, ਕੱਲ ਦਾ ਆਇਆ ਮੇਲ ਸੁਣੀ ਦਾ, ਗਹਿਣਾ ਗੱਟਾ ਗਹਿਣਾ ਗੱਟਾ ਸਭ ਨੇ ਪਾਇਆ, ਖੁਰਮਾ ਖੂਬ ਸਜਾਇਆ, ਕੁੜੇ ਦੀ ਮਾਮੀ ਕੁੜੀ ਦੀ ਮਾਮੀ ਨੇ ਗਿੱਧਾ ਖੂਬ ਸਜਾਇਆ।
ਵਿਆਹ ਦੇਖਣ ਨੂੰ ਮਾਮੀ ਆਈ, ਕੰਮ ਨਾ ਕੋਈ ਕੀਤਾ ਵੇ। ਵਿਆਹ ਦੇਖਣ ਨੂੰ ਮਾਮੀ ਆਈ, ਵਿਆਹ ਦੇਖਣ ਨੂੰ ਮਾਮੀ ਆਈ, ਕੰਮ ਨਾ ਕੋਈ ਕੀਤਾ। ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ।
ਕੱਲ ਦੀ ਆਈ ਮਾਮੀ ਆਈ, ਕੱਲ ਦੀ ਆਈ ਮਾਮੀ ਆਈ ਨੀ, ਦੱਬਾ ਉਹ ਰੋਟੀਆਂ ਦਾ ਖਾ ਗਈ, ਦਬ ਦੱਬੀ ਦਾ ਮਕਾਇਆ। ਕੁੜਕੋ ਕਹਿੰਦੀ ਨੀ ਸੱਕ ਪੂਰ ਕੇ ਆਈ, ਕੁੜਕੋ ਕਹਿੰਦੀ ਨੀ ਸੱਕ ਪੂਰ ਕੇ ਆਈ, ਕੁੜਕੋ ਕਹਿੰਦੀ ਨੀ।
ਹੈਲੋ, ਇੱਕ ਮਿੰਟ, ਮੈਂ ਆਦੀ ਭਰਜਾਈ ਤੇ ਬੋਲੀ ਪਾਉਣਾ। ਨੀ ਭਰਜਾਈ ਕਾਹਦਾ ਸਾਕ ਕਰਾਇਆ ਨੀ, ਮੈਨੂੰ ਭੰਬਲ ਭੂਸੇ ਦੇ ਵਿੱਚ ਪਾਇਆ, ਦਿਖਾ ਕੇ ਛੋਟੀ ਭੈਣ ਨੀ ਮੈਨੂੰ ਬੁਲਡੋਜ਼ਰ ਦੇ ਨਾਲ ਵਿਆਹਿਆ। ਉਹ ਕੱਸ ਗਏ ਕੱਸ ਗਏ ਸਾਰੇ ਬੈਰਿੰਗ ਗੱਭਰੂ ਤੇ ਚਾਸੀ ਖੜਕਾਤੀ ਨੀ, ਪੱਖਾ ਸੀ ਚਾਰ ਚਾਰ ਦਾ ਮੋਟਰ ਵੀਹ ਦੀ ਲਾਤੀ ਨੀ, ਪੱਖਾ ਸੀ ਚਾਰ ਚਾਰ ਦਾ ਮੋਟਰ ਵੀਹ ਦੀ ਲਾਤੀ ਨੀ।
ਪੱਖਾ ਸੀ ਚਾਰ ਚਾਰ ਦਾ ਮੋਟਰ ਵੀਹ ਦੀ ਲਾਤੀ। ਪੱਖਾ ਸੀ ਚਾਰ ਚਾਰ ਦਾ ਮੋਟਰ ਵੀਹ ਦੀ ਲਾਤੀ ਨੀ, ਪੱਖਾ ਸੀ ਚਾਰ ਚਾਰ ਦਾ ਮੋਟਰ ਵੀਹ ਦੀ ਲਾਤੀ ਨੀ, ਪੱਖਾ ਸੀ ਚਾਰ ਚਾਰ ਦਾ
ਮੋਟਰ ਸੀ ਚਾਰ ਚਾਰ ਦੀ, ਪੱਖਾ ਵੀ ਦਾ ਲਾਤਾ।
ਲੱਤ ਮਾਰੀ ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਬੇਇੱਜ਼ਤੀ ਕਰਤੀ ਤੇਰੀ ਲਾ ਵੀ।
ਆਈ ਡਰ ਜਵਾਕਾਂ ਦੀ ਨਾਲ ਮਾਮੀ ਆਈ ਡਰ ਜਵਾਕਾਂ ਦੀ।
ਬਾਰੀ ਬਾਰੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੋਕ, ਨਾ ਨਾਨਕਿਆਂ ਦੀ ਡਰਦੀ ਨਿਕਲ ਗਈ ਮੋਕ, ਨਾ ਨਾਨਕਿਆਂ ਦੀ ਨਿਕਲ ਗਈ ਮੋਕ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪਾ ਸਾਡੇ ਚਰਨੀ, ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ
ਜਾਗੇ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਗੇ ਧਰਤੀ ਪੱਟ ਸੁੱਟੀਏ,
ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਅਸੀਂ
ਭਾਬੀ ਮੋਰਨੀਏ ਕਿੱਥੇ ਲਕੋਲੇ ਪੇਕੇ ਭਾਬੀ ਮੋਰਨੀਏ।
ਪੀੜੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਗੁੱਪ ਬੰਨ ਦਿਓ, ਪੀੜੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ
ਕਦੋਂ ਦੀ ਆਦੀ ਸੀ
ਆਓ ਨਾਨਕਾ ਮੇਲ, ਕਦੋਂ ਦੀ ਆਦੀ ਸੀ ਆਓ ਨਾਨਕਾ ਮੇਲ, ਕਦੋਂ ਦੀ ਆ ਗਿਆ ਕਣਕ ਦਾ ਖੋਰ, ਕਦੋਂ ਦੀ ਆਦੀ ਸੀ ਆ ਗਿਆ ਕਣਕ ਦਾ ਖੋਰ, ਕਦੋਂ ਦੀ ਆਦੀ ਸੀ।
ਤਾਈ ਤੋਂ ਕੰਨ
ਪਈ ਘੱਗਰਾ ਖਾ ਗਿਆ ਮੌਲਾ ਨੀ ਵੇਲਣ ਸੁੱਤੀ ਪਈ, ਘੱਗਰਾ ਖਾ ਗਿਆ ਮੌਲਾ ਨੀ ਵੇਲਣ ਸੁੱਤੀ ਪਈ।
ਘੱਗਰਾ ਖਾ ਗਿਆ। ਮਾਮੀ ਖੰਡੇ ਦਾ ਖੇਡਣਾ
ਚੱਕ ਲੈ ਗਿਆ ਥਾਂ, ਮਾਮੀ ਖੰਡੇ ਦਾ ਖੇਡਣਾ, ਚੱਕ ਲੈ ਗਿਆ ਥਾਂ, ਮਾਮੀ ਖੰਡੇ ਦਾ ਖੇਡਣਾ।
ਇੰਦਰਜੀਤ ਖੰਡ ਦਾ ਖੇਡਣਾ ਚੱਕ ਕੇ ਲੈ ਗਿਆ ਚਾਚਾ, ਇੰਦਰਜੀਤ ਖੰਡ ਦਾ ਖੇਡਣਾ ਚੱਕ ਕੇ ਲੈ ਗਿਆ ਚਾਚਾ, ਇੰਦਰਜੀਤ ਖੰਡ ਦਾ ਖੇਡਣਾ।
ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੌੜੀ ਬਈ ਰਾਤੀ ਮਾਮੀ ਕੰਧ ਟੱਪ ਗਈ ਮੋੜੀ ਵੇ ਮਾਮਾ ਤੂੰ ਮੋੜੀ ਵੇ, ਰਾਤੀ ਮਾਮੀ ਕੰਧ ਟੱਪ ਗਈ ਮੋੜੀ।
ਮਾਮਾ
ਮਾਮਾ ਤੂੰ ਪੌੜੀ ਲਾ ਕੇ ਪੌੜੀ।
ਮਾਮੀ ਕੁੜੀ ਨਿਕਲ ਚੱਲੀ, ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਐ, ਹਾਏ ਮੇਰੇ ਰੱਬਾ, ਜਵਾਬ ਦੇਈ ਜਾਂਦੀ ਐ, ਹਾਏ ਮੇਰੇ ਰੱਬਾ, ਜਵਾਬ ਦੇਈ ਜਾਂਦੀ। ਮਾਮੀ ਕੁੜੀ ਨਿਕਲ ਚੱਲੀ, ਕੱਛ ਚ ਲੈ ਕੇ ਪੱਲੀ, ਗਵਾਂਢੀਆ ਕੱਲੀ ਕੱਲੀ ਕੱਲੀ, ਗਵਾਂਢੀਆ ਕੱਲੀ ਕੱਲੀ, ਗਵਾਂਢੀਆ ਕੱਲੀ ਕੱਲੀ। ਮਾਮੀ ਕੁੜੀ ਨਿਕਲ ਚੱਲੀ, ਕੱਛ ਚ ਲੈ ਕੇ ਪੱਲਾ, ਕਹਿੰਦੀ ਭਈਆ ਕਰਨਾ ਭਈਏ ਬਿਨਾਂ ਨੀ ਸਰਨਾ, ਕਹਿੰਦੀ ਭਈਆ ਕਰਨਾ ਭਈਏ ਬਿਨਾਂ ਨੀ ਸਰਨਾ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤਾਸ, ਨਾਨਕਿਆਂ ਦਾਦਕਿਆਂ ਦੀ ਸਾਰਿਆਂ ਨੂੰ ਬੋਲੀ ਆਈ ਰਾਸ, ਨਾਨਕਿਆਂ ਦਾਦਕਿਆਂ ਦੀ ਸਾ-
ਉਹ ਤਾਇਆ ਤਾਈ ਨੂੰ ਸਮਝਾਲਾ, ਇਹ ਚਤਰਾਈਆਂ ਕਰਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ ਏ ਜਾਮਣ ਤੇ ਚੜਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ ਏ ਜਾਮਣ ਤੇ ਚੜਦੀ ਐ।
ਖੱਟੀ ਚੁੰਨੀ ਲੈ ਕੇ ਨੀ ਮੈਂ ਸਾਗ ਤੋੜਨ ਚੱਲੀ ਆਂ, ਖੱਟੀ ਚੁੰਨੀ ਲੈ ਕੇ ਨੀ ਮੈਂ ਸਾਗ ਤੋੜਨ ਚੱਲੀ ਆਂ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ, ਨੀ ਮੈਂ ਖੜਨ ਦੇ ਭੁਲੇਖੇ ਛੜਾ ਜੇਠ ਆ, ਨੀ ਮੈਂ ਖੜਨ ਦੇ ਭੁਲੇਖੇ ਛੜਾ ਜੇਠ ਆ, ਨੀ ਮੈਂ ਸਾਣ ਦੇ ਭੁਲੇਖੇ ਛੜਾ।
ਗੁਰਮੀਤ ਮਾਸੀ ਭਾਈ ਇੰਦਰਜੀਤ ਨੂੰ ਲੈ ਗਈ ਕੱਪੜੇ ਲੈਣ ਨਾਲ, ਤੇ ਇੰਦਰਜੀਤ ਨੂੰ ਆਂਦੀ ਵੀ ਚੱਲ ਮੇਰੇ ਨਾਲ ਚੱਲ। ਪਿਆ ਤਾਂ ਜਵਾਬ ਦੇ ਦਿੰਦੀ ਸੀ ਇੰਦਰਜੀਤ, ਫਿਰ ਕਹਿੰਦੀ ਚੱਲ ਵਗ ਜਾਨੀ ਆ। ਤੇ ਉੱਥੇ ਕੱਪੜੇ ਕੁੱਪੜੇ ਲੈ ਲਏ ਤੇ ਕਹਿੰਦੀ ਵੀ ਮੈਨੂੰ ਭੁੱਖ ਵੀ ਲੱਗੇ, ਚੱਲ ਗੁਰਮੀਤ ਮਾਸੀ ਨੇ ਸਮਾਤਾ। ਹਾਂ, ਮਗਰੋਂ ਐ ਕਰਦੇ ਕਰਾਉਂਦੇ ਭਾਈ ਲੀੜਾ ਕੱਪੜਾ ਲਿਆ ਤੇ ਬੱਸ ਚੜ ਗਈਆਂ। ਇਹ ਸੀਗੀ ਸਤਾਨ ਵੀ ਮੈਂ ਮੂਹਰੇ ਚੜ ਜਾਨੀ ਆ, ਗੁਰਮੀਤ ਮਾਸੀ ਨੂੰ ਪਿੱਛੇ ਚੜਾਤਾ, ਆਪ ਮੂਹਰੇ ਚੜ ਗਈ।
ਅੱਛਾ ਜੀ। ਓਕੇ। ਹਾਂਜੀ। ਹਾਂਜੀ ਹਾਂਜੀ।
ਗੁਰਮੀਤ ਮਾਸੀ ਉਦੋਂ ਚਲਾਕ ਸੀ, ਉਹ ਕਹਿੰਦੀ ਵੀ ਮੈਂ ਟਿਕਟ ਨਹੀਂ ਕਟਾਉਣੀ, ਵੀ ਭਾਈ ਸਾਡੇ ਮੂਹਰੇ ਬੈਠੀ ਆ ਉਹ ਕਟਾਊਗੀ।
ਠੀਕ ਹੈ। ਹਾਂਜੀ ਹਾਂਜੀ।
ਉਹ ਆਧਾਰ ਕਾਰਡ ਵਾਲੀ ਹੈ ਨਹੀਂ ਸੀ, ਪ੍ਰਾਈਵੇਟ ਸੀਗੀ।
ਆਧਾਰ ਕਾਰਡ ਕਹਿੰਦਾ ਸੀ।
ਤੇ ਉਹ ਕਹਿੰਦੀ ਅਖੇ ਮੂਹਰੇ ਆ, ਇਹਨੂੰ ਨਾਲ ਕੰਡਕਟਰ ਕਹਿੰਦਾ ਵੀ ਟਿਕਟ ਕਟਾ ਲਾ। ਇਹ ਕਹਿੰਦੀ ਕਹਿੰਦੀ ਵੀ ਪਿੱਛੇ ਨਹੀਂ ਕਟਾਈ, ਉਹ ਕਹਿੰਦਾ ਵੀ ਨਾ ਪਿੱਛੇ ਨਹੀਂ ਕਟਾਈ, ਤੂੰ ਟਿਕਟ ਕਟਾ।
ਅੱਛਾ ਬਾਈ। ਹੋਰ ਟਿਕਟ ਤਾਂ ਪਿਛਲੇ ਨੇ ਕਟਾ ਲਈ ਸੀ, ਮੈਂ ਭੁੱਲ ਗਈ।
ਨਹੀਂ ਨਹੀਂ, ਇੰਦਰਜੀਤ ਭਾਈ ਕਿਤੇ ਇੱਧਰ ਜੇ ਮਾਰੇ ਹੱਥ, ਕਿਤੇ ਇੱਧਰ ਜੇ ਮਾਰੇ, ਕਹਿੰਦੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਕੰਡਕਟਰ ਕਹਿੰਦਾ ਜਾਂ ਤਾਂ ਟਿਕਟ ਕਟਾ ਨਹੀਂ ਜੱਫੀ ਪਾ ਨਹੀਂ, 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 ਟਿਕਟ ਕਟਾ ਨਹੀਂ ਜੱਫੀ ਚਾਲ ਦੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ।
ਅੱਛਾ। ਉਹ ਮੇਰਾ ਪੁੱਤ ਸੀਗਾ।
ਬੇ ਵੀਰਾ ਮੂਵੀ ਵਾਲਿਆ ਸੁਣ ਬੇ ਵੀਰਾ ਮੂਵੀ ਵਾਲਿਆ, ਮੂਵੀ ਤਾਂ ਬਣਾਉਣ ਦੀ ਕਮਾਲ ਕਰਦੀ, ਸਾਡੀ ਗਿੱਧੇ ਵਿੱਚ ਨੱਚਣ ਦੀ ਚਾਲ ਕਰਦੀ, ਸਾਡੀ ਗਿੱਧੇ ਵਿੱਚ ਨੱਚਣ ਦੀ ਚਾਲ।
ਮਾਮੀ ਸਾਡੀ ਨਖਰੋ ਸਾਡੇ ਕੋਲੇ ਆਈ, ਹੱਥ ਵਿੱਚ ਲੈ ਕੇ ਕੇਲੇ ਨੀ ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਡੇ, ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਡੇ,
ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਡੇ।
ਉਹ ਜਵਾਕੜੀ ਸੀ ਤਾਂ ਖੇਡਦੀ ਸੀ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਟਾਲੀ, ਅਕਲ ਬਿਨਾਂ ਨੀ ਗੋਰਾ ਰੰਗ ਜਾਊ ਖਾਲੀ, ਅਕਲ ਬਿਨਾਂ ਨੀ ਗੋਰਾ ਰੰਗ ਜਾਊ ਖਾਲੀ, ਅਕਲ ਬਿਨਾਂ ਨੀ ਗੋਰਾ ਰੰਗ ਜਾਊ ਖਾਲੀ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਘਰੇ ਜਾ ਕੇ ਨਾ
ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ
ਆਪਣੇ ਭਾਗਾਂ ਦੀ, ਜੋੜੀ ਓਏ ਜੋੜੀ ਆਪਣੇ ਭਾਗਾਂ ਦੀ। ਦੁੱਧ ਤੇ ਮਲਾਈ ਤੁਸੀਂ ਦੋਨੇ ਨੱਚ ਲੋ, ਦਿਓਰ ਤੇ ਭਰਜਾਈ ਦੋਨੇ ਨੱਚ ਲੋ, ਦਿਓਰ ਤੇ ਭਰਜਾਈ।
ਪਾ ਕੇ ਕਲਮੀ ਸ਼ੋਰਾ ਵਿੱਚ ਭਰਜਾਈਆਂ ਦੇ ਬੋਲ
ਬੋਲ ਕਲੇਰੀਆ ਮੋੜਾ ਵਿੱਚ ਭਰਜਾਈਆਂ ਦੇ।
ਗੋਲ ਚੜਾ।
ਸਰਨਾ ਭਾਬੀ ਸਰਨਾ ਬਿਨਾ ਨਹੀਂ ਸਰਨਾ ਜ਼ੋਰ ਬਿਨਾ।
ਪਿਓਰਾਂ ਝਿੜਕਦੀਆਂ ਬੇਕਲਾਂ ਪਰਛਾਈਆਂ ਪਿਓਰਾਂ ਝਿੜਕਦੀਆਂ।
ਦਿਓਰ ਪਾਵਾਂ ਮੱਝ ਚੁੰਗ ਜੇ, ਸਾਡੇ ਜੇਠ ਨੂੰ ਲੱਸੀ ਨੀ ਦੇਣੀ। ਦਿਓਰ ਪਾਵਾਂ ਮੱਝ ਚੁੰਗ ਜੇ, ਸਾਡੇ ਜੇਠ ਨੂੰ ਲੱਸੀ ਨੀ ਦੇਣੀ। ਵੇ ਜੇ ਮੈਂ ਹੋਵਾਂ ਜੈਲਦਾਰਨੀ, ਤੇਰੀ ਮੁੱਛ ਤੇ ਚਵਾਰਾ ਪਾਉਂਦੀ। ਜੇ ਮੈਂ ਹੁੰਦੀ ਜੈਲਦਾਰ
ਤੇਰੀ ਮੁੱਛ ਤੇ ਚਵਾਰਾ ਪਾਉ, ਜੇ ਮੈਂ ਹੁੰਦੀ ਜੈਲਦਾਰ ਨੀ।
ਇੱਧਰ ਕਣਕਾਂ, ਇੱਧਰ ਕਣਕਾਂ, ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਛੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ। ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ ਇਹਨਾਂ ਗੱਲਾਂ ਕਰਾਂਗੇ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ ਨੀ ਗਿੱਜ ਗਈ ਪੀਜੇ ਤੇ।
ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ ਪੀਜੇ ਤੇ,
ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ ਪੀਜੇ ਤੇ, ਮੋਟੀ ਹੁੰਦੀ ਜਾਂਦੀ ਨੀ।
ਸੱਟ ਪਤੇ ਤੇ ਪਤਾ ਪਾਣ ਦੀ ਬੇਗੀ ਨੂੰ ਖਿੱਚ ਕੇ ਲੈ ਗਿਆ ਜੱਟਾ ਪਾਉਣ ਦੀ ਬੇਗੀ ਨੂੰ,
ਖਿੱਚ ਕੇ ਲੈ ਗਿਆ ਜੱਟਾ ਪਾਉਣ ਦੀ ਬੇਗੀ ਨੂੰ, ਖਿੱਚ ਕੇ ਲੈ ਗਿਆ ਜੱਟਾ ਪਾਉਣ ਦੀ ਬੇਗੀ ਨੂੰ।
ਬਾਅਦ ਚ ਬੋਲੋ।
ਬਾਜੇ ਬਾਜੇ ਜੀ
ਮਾਸੀ ਅੰਬ ਦਾ ਬੂਟਾ, ਤੂੰ ਤਾਂ ਮਾਸੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ ਚੁੱਕ ਚੁੱਕ ਤੇਰੇ ਨਾਲ ਚ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਚ ਲੱਗ ਜਾ, ਰਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ,
ਤੇਰੀ ਨੇਕੀ ਦਾ ਫੜ ਕੇ ਜਾਂਦੀ
ਤੇਰੀ ਨੇਕੀ ਦਾ।
ਮੈਂ ਕੇਲਾ ਬਣ ਜਾਵਾਂ ਨੀ ਚੁੱਕ ਚੁੱਕ ਤੇਰੇ ਨਾਲ ਚ ਲੱਗ ਜਾ, ਰਤੀ ਪਾਵਾਂ ਤੇਰੀ ਫੋਟੋ ਤੇ,
ਬਈਏ ਦਿਲ ਪਰ ਜਾਵਾਂ ਤੇਰੀ ਫੋਟੋ ਤੇ, ਬਈਏ ਦਿਲ ਪਰ ਜਾਵਾਂ ਤੇਰੀ ਫੋਟੋ ਤੇ, ਬਈਏ ਦਿਲ ਪਰ ਜਾਵਾਂ ਤੇਰੀ।
ਤੂੰ ਤਾਂ ਭੈਣੇ ਅੰਬ ਦਾ ਬੂਟਾ, ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰਤਾ ਫਰਕ ਨਾ ਪਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ ਨੀ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ ਨੀ, ਜਿਹੜੀ ਗੱਲ ਤੂੰ ਕਹਿ ਦੇ। ਤੇਰਾ ਮੇਰਾ ਪਿਆਰ ਨੀ ਭੈਣੇ, ਤੇਰਾ ਮੇਰਾ ਪਿਆਰ ਨੀ ਭੈਣੇ, ਬੰਦ ਡੱਬੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾਂ ਸਰਕਾਰੇ ਦੱਸਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ।
ਕੱਚਾ ਕੱਚਾ ਗੰਦਲਾਂ ਦਾ ਸਾਗ ਬੀਬੀ ਨਾਨੀ ਦੇ, ਤੂੰ ਵੇੜੇ ਦਾ ਭਾਗ ਬੀਬੀ ਨਾਨੀ ਦੇ, ਤੂੰ ਵੇੜੇ ਦਾ ਭਾਗ ਬੀਬੀ ਨਾਨੀ ਦੇ, ਤੂੰ ਵੇੜੇ ਦਾ ਭਾਗ ਬੀਬੀ ਨਾਨੀ ਦੇ, ਤੂੰ ਵੇੜੇ।
ਦੀ ਨਦੀ ਦੇ ਵਿੱਚ ਆਦੀਆ ਸ਼ਰਾਬ ਦਾ, ਕਿਸੇ ਨੂੰ
ਪਤਾ ਮਾਮਾ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਮਾ ਧੀਆਂ ਦੇ ਵਿਰਾਗ ਦਾ,
ਕਿਸੇ ਨੂੰ ਕੀ।
ਦੇ ਵਿੱਚ ਕੁੜੀਆਂ ਦਾ
ਕਾਪੀ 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 ਇਹ ਨਹੀਂ ਮਾਲਕ
ਤੇ ਪੈ ਗਿਆ ਵਿਛੋੜਾ,
ਸੁੱਕੀ ਉੱਡ ਗਈ ਤੇ ਪੈ
ਲੋੜ ਨਹੀਂ ਕਾਪੀ ਦੀ।
ਸੁੱਕੀ ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀਆਂ ਚੋਂ ਬੇਰ
ਬੇਰ ਤੇ ਆਇਆ, ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀਆਂ ਚੋਂ ਬੇਰ ਤੇ ਆਇਆ, ਭਾਬੀ ਤੇਰੇ।
ਜੱਗ ਜਾਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਾਣ ਵੱਡੀਆਂ ਭਰਜਾਈਆਂ।
ਉਹ ਤਾਂ ਟਿੱਪੀ ਡੇਰੀ ਚ ਪਾਈ ਆਉਂਦੀ ਐ ਇਹ। ਐ ਮਰੀ ਨਹੀਂ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ, ਨੀ ਬੀਬੀ ਨਨਾਣੇ ਬਣ ਕੇ ਪਰੌਣੀ ਆ, ਨੀ ਬੀਬੀ ਨਨਾਣੇ ਬਣ ਕੇ ਪਰੌਣੀ ਆ, ਨੀ ਬੀਬੀ ਨਨਾਣੇ ਬਣ ਕੇ ਪਰੌਣੀ ਆ, ਨੀ ਬੀਬੀ ਨਨਾਣੇ।
ਕਰਨਾ ਨਵਾਉਣਾ ਨੇ ਦੁੱਧ ਨਾਲ ਨਵਾ
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਆਉਣ ਦੇ ਕੋਲ ਕੇ ਆਉਣ ਦੇ।
ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਅੱਜ ਆਪਾਂ ਦੋਵੇਂ ਨੱਚੀਏ ਤਾਏ ਚਾਚੇ ਦੀ ਕੁੜੀ।
ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ।
ਮੇਰਾ ਵੀਰ ਧਣੀਏ ਦਾ ਬੂਟਾ, ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ।
ਕਾਹਦੀ ਵਾਸ਼ਨਾ ਲੈਣਾ?
ਮੂੰਹ ਤੇ ਲਈ ਰੁਮਾਲ ਵੀਰ ਮੇਰਾ ਸੁੱਤਾ ਪਿਆ, ਮੂੰਹ ਤੇ ਲਈ ਰੁਮਾਲ ਵੀਰ ਮੇਰਾ ਸੁੱਤਾ ਪਿਆ, ਮੂੰਹ ਤੇ ਲਈ ਰੁਮਾਲ ਵੀਰ ਮੇਰਾ ਸੁੱਤਾ ਪਿਆ।
ਬੋਲੀ ਹੋਰ ਤਾਂ ਬੋਲ।
ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਛੋਲੇ, ਅੱਜ ਮੇਰੇ ਵੀਰਾਂ ਦੇ ਕੌਣ ਬਰਾਬਰ ਬੋਲੇ, ਅੱਜ ਮੇਰੇ ਵੀਰਾਂ ਦੇ ਕੌਣ ਬਰਾਬਰ ਬੋਲੇ, ਅੱਜ ਮੇਰੇ ਵੀਰਾਂ ਦੇ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ, ਆਪਾਂ ਦੋਵੇਂ ਨੱਚੀਏ ਭੈਣ ਤੇ ਭਰਾ, ਆਪਾਂ ਦੋਵੇਂ ਨੱਚੀਏ ਭੈਣ ਤੇ ਭਰਾ, ਆਪਾਂ ਦੋਵੇਂ।
ਸਾਰਿਆਂ ਨੂੰ ਵਧਾਈਆਂ ਜੀ, ਬਹੁਤ ਸੋਹਣਾ ਕਰੀ। ਇੱਕ ਇੱਕ ਮੇਰੇ ਮਨ 'ਚ ਬਹੁਤ ਖੁਸ਼ੀ ਸੀ, ਖੁਸ਼ੀ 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 ਤੇ ਸਾਰਾ ਪਰਿਵਾਰ। ਪਲੀਜ਼ ਬੋਲੀ ਸੁਣੋ ਜੀ। ਖੁਸ਼ੀਆਂ ਦੇ ਵਿੱਚ ਖੁਸ਼ੀਆਂ ਲੱਗੀਆਂ, ਖੁਸ਼ੀ ਨੇ ਤੋਤੇ ਰ- ਖੁਸ਼ੀ ਨੇ ਤੋੜਤੇ ਰਿਕਾਰਡ। ਬੋਲੇ ਸੋ ਨਿਹਾਲ। ਸਾਡੇ ਪਿੰਡ ਦੀ ਕੁੜੀ ਪੂਰੇ ਪੰਜਾਬ ਦੇ ਵਿੱਚੋਂ ਪਹਿਲਾ ਨੰਬਰ ਲੈ ਕੇ ਆਈ ਹੈ ਅੱਜ। ਇੰਨਾ ਬਹੁਤ ਸੋਹਣਾ ਸਮਾਂ ਇਹ। ਦੇਖੋ, ਮੈਂ ਟੀਚਰ ਹਾਂ ਤੇ ਮੇਰੀ ਨਾ ਅੰਦਰੋਂ ਆਓ ਬੱਚੇ ਸ਼ਾਬਾਸ਼। ਇਹ ਕੁੜੀ ਨੇ ਤੁਸੀਂ ਨੱਚਣਾ ਗਾਉਣਾ ਵੀ ਤਾਂ ਰਹਿੰਦਾ ਹੈ, ਪਰ ਗਰਾਊਂਡ ਵੀ ਹੁੰਦਾ ਕੁਛ। ਇਹ ਕੁੜੀ ਨੇ ਸਾਰੇ ਪਿੰਡ ਨੂੰ ਬਹੁਤ ਵਧਾਈਆਂ, ਸਾਡੀਆਂ ਕੁੜੀਆਂ ਗੋਲਡ ਲਿਆਈਆਂ। ਸਾਰੇ ਬੋਲੋ, ਸਾਰੇ ਪਿੰਡ ਨੂੰ ਬਹੁਤ ਵਧਾਈਆਂ, ਸਾਡੀਆਂ ਕੁੜੀਆਂ ਗੋਲਡ ਲਿਆਈਆਂ। ਇਹ ਨੇ ਮਾਂ ਦੀਆਂ ਜਾਈਆਂ, ਕੁੜੀਆਂ ਕਾਤੋਂ ਹੋਣ ਪਰਾਈਆਂ। ਬੱਲੇ ਬੱਲੇ ਬੱਲੇ, ਉਹ ਖੁਸ਼ੇ ਪੁੱਤਰ ਨਾਂ ਤੇ ਸਾਰੇ ਜਾਣੇ ਨੱਚਾਂਗੇ। ਬੱਲੇ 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 ਬੱਲੇ। ਇਹ ਸਾਡਾ ਖੁਸ਼ਾ ਪੁੱਤ ਹੈ। ਲੈ ਇੱਕ ਇੱਕ ਪੰਜਾਬੀ ਵੀ ਸੌਂਗ ਬਲਕਰਨੇ ਉਹ ਲਾਇਆ ਨਹੀਂ ਸੀ, ਹੁਣ ਲਵਾ ਮਾਨਸਾ ਵਾਲਾ। ਜਮਾ ਰੋਕਾਂਗੇ ਸਾਰਾ ਕੁਝ। ਮਾਈਕ ਮੇਰੇ ਕੋਲੇ ਹੈ।